ਇਹਦਾ ਕੁਹਾੜੇ ਨਾਲ ਵੀ ਨਾ ਵੱਢ ਵੱਢ ਕੇ ਵਰਤਾ ਦੋ, ਪੂਰੀ ਵਰਤਾ ਦੋ।
ਜਿੰਦੇ
ਕਿੱਥੇ ਮਿਲਣੀ ਨਹੀਂ ਕੱਢ।
ਕਿੱਦਾਂ ਗਿਆ ਸੀ?
ਖੜੀ ਹੋਣੀ ਜੰਗਲ ਜੰਗਲ।
ਹਾਂ।
ਪਾਈਪ ਵੀ ਨਹੀਂ ਹੈ।
ਤੁਸੀਂ ਜੋ ਤਸਵੀਰਾਂ ਵੇਖ ਰਹੇ ਹੋ, ਇਹ ਗੰਗੂਵਾਲ ਤਾਜ ਹੋਟਲ ਦੇ ਪਾਰਕਿੰਗ ਦੀਆਂ ਨੇ, ਜਿੱਥੇ ਕਿ ਇੱਕ ਗੱਡੀ ਦੇ ਵਿੱਚ ਇੱਕ ਵੱਡੀ ਸਰਾਲ ਵੜ ਗਈ, ਜਿਸ ਨੂੰ ਲੈ ਕੇ ਕਾਫੀ ਉਤਸੁਕਤਾ ਦਾ ਮਾਹੌਲ ਪੈਦਾ ਹੋ ਗਿਆ ਤੇ ਵੇਖਦਿਆਂ ਵੇਖਦਿਆਂ ਹੀ ਉੱਥੇ ਲੋਕਾਂ ਦੀ ਕਾਫੀ ਭੀੜ ਲੱਗ ਗਈ। ਮੌਕੇ ਤੇ ਕਮਲਪ੍ਰੀਤ ਸੈਣੀ ਨੂੰ ਬੁਲਾਇਆ ਗਿਆ, ਜਿਨ੍ਹਾਂ ਵੱਲੋਂ ਇਸ ਸਰਾਲ ਨੂੰ ਗੱਡੀ ਵਿੱਚੋਂ ਬੜੀ ਹੀ ਮੁਸ਼ੱਕਤ ਦੇ ਨਾਲ ਬਾਹਰ ਕੱਢਿਆ ਗਿਆ ਤੇ ਉਸ ਨੂੰ ਜੰਗਲ ਵਿੱਚ ਛੱਡਿਆ ਗਿਆ। ਤੁਸੀਂ ਵੇਖੋ ਮੌਕੇ ਦੀਆਂ ਤਸਵੀਰਾਂ।
ਹਾਰਡ ਹੋ ਗਈ, ਹਾਰਡ।
ਮੂੰਹ ਤੇ ਫੜ ਲਿਆ, ਕੁਛ ਨਹੀਂ ਹੁੰਦਾ। ਮੂੰਹ ਨੂੰ ਪਾ ਦੇ ਯਾਰ ਬਸ।
ਆਹੋ।
ਨਾਗਵਾਲ ਦਾ ਪਾਣੀ ਬਈ।
ਐਸੇ ਬਣੀ।
ਯਾਰ, ਜੇ ਡੰਡਾ ਲਿਆ ਹੁੰਦਾ ਤਾਂ ਬਹੁਤ ਵਧੀਆ ਗੱਲ ਹੁੰਦੀ।
ਗੌਰ ਵੀਡੀਓ ਬਣਾ।
ਹੌਲੀ ਹੌਲੀ ਹੌਲੀ।
ਓ ਬਸ ਬਸ।
ਦੱਬ ਲੋ। ਉਹ ਬੋਰੀ ਦੇ ਦੇ ਦੋ, ਬੋਰੀ।
ਆਪਣੀ ਮਰੂਤੀ।
ਲੰਬੀ ਕਰਕੇ ਕਿੰਨੀ ਹੈ ਇਹਦੀ ਅੱਖਾਂ ਤੋਂ ਨਾ ਤੁਹਾਡੀ ਤਸਵੀਰ ਛਪ ਗਈ ਹੁਣ ਬਾਈ ਸਾਹਿਬ।
ਮੂੰਹ ਕਰਤਾ ਉਹਨੇ ਉਹਦੇ।
ਜਿਹਨੇ ਜਿਹਨੇ ਫੜ ਲਈ, ਆ ਫੜ ਲਈ। ਆ ਬੋਰ ਹੁਣ ਪੁੱਠਾ ਪੁੱਠਾ ਕਰੋ, ਬੋਰ ਪੁੱਠਾ ਕਰੋ। ਹੁਣ ਫਸਾਓ ਜੀ ਵਿੱਚ, ਅੰਦਰ ਵਾੜ ਦੋ, ਅੰਦਰ ਵਾੜ ਦੋ। ਨਹੀਂ ਲਿਆਓ, ਫੜ ਲਓ। ਮੈਂ ਫੜਿਆ ਵਾ, ਮੈਂ ਮੈਂ ਫੜਿਆ ਵਾ। ਗੋਲ ਕਰ ਲਓ, ਗੋਲ ਬੰਨ ਲਓ। ਇਹ ਬਸ।